ਠਾਕੁਰ ਦੁਆਰਾ ਬਾਂਕੇ ਬਿਹਾਰੀ ਮੰਦਿਰ ਲਾਲਾ ਕਾਲੂ ਮਲ ਜੀ ਮਜੀਠ ਮੰਡੀ ਦੇ ਨਵ ਨਿਰਮਾਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਮੰਦਿਰ ਦੇ ਪੁਜਾਰੀਆਂ ਵੱਲੋਂ ਵਿਧੀਵਤ ਪੂਜਾ ਅਰਚਨਾ ਤੋਂ ਬਾਅਦ ਮੰਦਿਰ ਟਰਸਟ ਦੇ ਮੈਂਬਰ ਅਤੁਲ ਖੁਰਾਨਾ, ਅਰੁਣ ਖੁਰਾਨਾ, ਸੁਖਬੀਰ ਸਿੰਘ ਜੌਲੀ, ਅਨਿਲ ਮਹਿਰਾ, ਲਾਲ ਸਿੰਘ ਲਾਲੀ ਢੀਂਗਰਾ, ਕਿਸ਼ੋਰ ਖੁਰਾਨਾ, ਸੰਜੇ ਅਰੋੜਾ ਅਤੇ ਰਾਜਨ ਖੁਰਾਨਾ ਨੇ ਮੰਦਿਰ ਦਾ ਨੀਂਹ ਪੱਥਰ ਰੱਖਿਆ। ਉਹਨਾਂ ਦੱਸਿਆ ਕਿ ਇਹ ਮੰਦਿਰ ਸੌ ਸਾਲ ਤੋਂ ਵੀ ਪੁਰਾਣਾ ਹੈ, ਜਿਸ ਦੀ ਇਮਾਰਤ ਦੀ ਹਾਲਤ ਜਰਜਰ ਹੋਣ ਕਾਰਨ ਹੁਣ ਇਸ ਦਾ ਨਵ ਨਿਰਮਾਣ ਕਰਵਾਇਆ ਜਾ ਰਿਹਾ ਹੈ ਅਤੇ ਇਮਾਰਤ ਦੀ ਪੂਰੀ ਉਸਾਰੀ ਤੋਂ ਬਾਅਦ ਇੱਥੇ ਸ਼੍ਰੀ ਰਾਧਾ ਕ੍ਰਿਸ਼ਨ, ਮਾਂ ਸਰਸਵਤੀ, ਸ਼੍ਰੀ ਹਨੂਮਾਨ ਜੀ ਅਤੇ ਸ਼ਿਵ ਪਰਿਵਾਰ ਦੇ ਪਹਿਲੇ ਵਾਲੇ ਪ੍ਰਾਚੀਨ ਸਰੂਪ ਹੀ ਸਥਾਪਿਤ ਕੀਤੇ ਜਾਣਗੇ।
ਅਸੀਂ ਸਾਰੇ ਪ੍ਰਾਰਥਨਾ ਕਰਦੇ ਹਾਂ ਕਿ ਠਾਕੁਰ ਦੁਆਰਾ ਜੀ ਦਾ ਮੰਦਿਰ, ਜਿਹੜਾ ਕਾਲੂ ਦਾ ਮੰਦਿਰ, ਜਿਹੜਾ ਸਾਡਾ ਮਜੀਠ ਮੰਡੀ ਦਾ ਇੱਕ ਮਤਲਬ ਹੈ, ਤੁਸੀਂ ਇਹ ਸਮਝ ਲਓ ਕਿ ਜਿਸ ਤਰ੍ਹਾਂ ਮੰਨ ਲਓ ਝੰਡਾ ਸਿੰਘ ਬਾਗ ਜਾਣਾ, ਬੁਰਜੀ ਦਾ ਮੰਦਿਰ ਪੁੱਛਣਾ, ਇੱਕ ਪਹਿਚਾਣ ਹੈ ਮੰਦਿਰ ਦੀ। ਔਰ ਸੌ ਸਾਲ ਤੋਂ ਪੁਰਾਣਾ ਮੰਦਿਰ ਸੀ ਔਰ ਬੜਾ ਜਰਜਰ ਹਾਲਤ ਸੀ। ਉਹ ਸਾਰਿਆਂ ਨੇ ਜੱਦੋ-ਜਹਿਦ ਕਰਕੇ ਇਸ ਮੰਦਿਰ ਨੂੰ ਸ਼ੁਰੂ ਕਰਨ ਦਾ ਅੱਜ ਓਪਨਿੰਗ ਕੀਤੀ ਹੈ। ਇੱਕ ਬੜਾ ਅੱਛਾ ਮਹੂਰਤ ਹੈਗਾ ਸੀ ਅੱਜ। ਅੱਜ ਮਹੂਰਤ ਦੇ ਉੱਤੇ ਆਪਾਂ ਸਾਰੇ ਇਕੱਠੇ ਹੋਏ ਹਾਂ ਔਰ ਮੈਂ ਪ੍ਰਭੂ ਦੇ ਅੱਗੇ ਇਹ ਅਰਦਾਸ ਕਰਦਾ ਕਿ ਜਿੰਨੀ ਜਲਦੀ ਤੋਂ ਜਲਦੀ ਇਹ ਮੰਦਿਰ ਸਾਡੇ ਹੁੰਦਿਆਂ ਬਣ ਜਾਵੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਕਲਯੁੱਗ ਹੈ, ਇਹਦੇ 'ਚ ਪਤਾ ਨਹੀਂ ਲੱਗਦਾ ਬੰਦੇ ਦਾ ਪੰਜ ਮਿੰਟ 'ਚ ਕਿੱਥੇ ਪਹੁੰਚ ਜਾਂਦਾ। ਅਤੇ ਅੱਜ ਮੈਂ ਤਾਂ ਬੜਾ ਇਸ ਗੱਲ ਦਾ ਖੁਸ਼ ਹਾਂ ਕਿ ਸਾਡੀ ਮਜੀਠ ਮੰਡੀ ਨੂੰ ਇੱਕ ਬੜਾ ਅੱਛਾ ਮੰਦਿਰ ਮਿਲ ਰਿਹਾ, ਜਿਹੜੇ ਕਿ ਕਾਫੀ ਸਾਲਾਂ ਤੋਂ ਇੰਤਜ਼ਾਰ ਸੀ ਇਸ ਮੰਦਿਰ ਦੀ, ਔਰ ਅੱਜ ਅਸੀਂ ਉਸ ਮੰਦਿਰ ਦਾ ਮਹੂਰਤ ਕਰ ਰਹੇ ਹਾਂ।
ਸੌ ਸਾਲ ਤੋਂ ਉੱਪਰ ਹੋ ਚੁੱਕਿਆ ਮੰਦਿਰ ਬਣੇ ਨੂੰ। ਇਹਦੀ ਛੱਤਾਂ ਵਗੈਰਾ ਸਾਰੀ ਕਮਜ਼ੋਰ ਹੋ ਗਈਆਂ ਸੀ। ਇਹ ਸਾਰਾ ਢਾਹ ਕੇ ਦੁਬਾਰਾ ਨਿਰਮਾਣ ਸਟਾਰਟਿੰਗ ਤੋਂ ਸ਼ੁਰੂ ਕਰਦੇ ਹਾਂ, ਗਰਾਊਂਡ ਫਲੋਰ ਤੋਂ ਹੀ। ਇਹ ਮੰਦਿਰ ਸਾਰਾ ਨਵਾਂ ਬਣਾ ਕੇ ਸਾਰੀਆਂ ਜਿਹੜੀਆਂ ਪ੍ਰਾਚੀਨ ਮੂਰਤੀਆਂ ਹੈਗੀਆਂ, ਸਾਰੀਆਂ ਉਹੀ ਥੱਲੇ ਬਿਰਾਜਮਾਨ ਹੋਣਗੀਆਂ। ਸੰਗਤਾਂ ਨੂੰ ਸਾਰਾ ਫਾਇਦਾ ਹੋ ਜਾਏਗਾ। ਲੇਕਿਨ ਅੱਜ ਕੱਲ੍ਹ ਬਜ਼ੁਰਗ ਹੈ, ਸਾਰਿਆਂ ਦੇ ਗੋਡੇ ਰਹਿ ਗਏ ਹੋਏ ਨੇ, ਉਹ ਸਾਰੇ ਆਉਣਗੇ ਇੱਥੇ, ਮੱਥਾ ਮੁੱਥਾ ਟੇਕਣਗੇ, ਜੋ ਆਪਣੇ ਕਰਮਾਂ ਦੇ ਅਨੁਸਾਰ ਆਪਣਾ ਫਲ ਲੈ ਕੇ ਜਾਣਗੇ।